ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਅਸੀਂ ਜੋ ਵੀਡੀਓ ਦਿਖਾ ਰਹੇ ਹਾਂ, ਇਸ ਵੀਡੀਓ ਵਿੱਚ ਜੋ ਮਾਤਾ ਜੀ ਹਨ, ਉਹ ਪਿੰਡ ਚੜਿੱਕ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਹਨ। ਇਹਨਾਂ ਦੇ ਦੋ ਬੇਟੇ ਰਾਜਦੀਪ ਸਿੰਘ ਗਿੱਲ ਤੇ ਹਰਦੀਪ ਸਿੰਘ ਗਿੱਲ। ਇਹ ਦੋਵੇਂ ਦੋ ਹਜ਼ਾਰ ਨੌਂ ਵਿੱਚ ਪੱਕੇ ਤੌਰ ਤੇ ਕਨੇਡਾ ਚਲੇ ਗਏ ਸੀ। ਇਹ ਦੋਵੇਂ ਭਰਾਵਾਂ ਨੇ ਉੱਥੇ ਆਪਣੀ ਮਿਹਨਤ ਨਾਲ ਘਰ ਬਣਾਇਆ, ਗੱਡੀਆਂ ਲਈਆਂ, ਸਭ ਕੁਝ ਵਧੀਆ ਸੀ ਤੇ ਇਹ ਘਰ ਬਣਾਉਣ ਦਾ ਕੰਮ ਕਰਦੇ ਸਨ ਅਤੇ ਕਾਫੀ ਲੋਕਾਂ ਦੇ ਘਰ ਵੀ ਇਹਨਾਂ ਨੇ ਬਣਾਏ। ਕੈਲਗਰੀ ਵਿੱਚ ਇੱਕ ਅੰਕਲ ਆਂਟੀ ਦੇ ਘਰ ਦਾ ਕੰਮ ਵੀ ਇਹਨਾਂ ਨੇ ਕੀਤਾ। ਉੱਥੇ ਉਹਨਾਂ ਦੇ ਘਰ ਬਣਾਉਣ ਵਾਲੇ ਸੰਦ ਤੇ ਮਸ਼ੀਨਾਂ ਵੀ ਪਈਆਂ ਹਨ। ਕਈ ਸਾਲਾਂ ਤੱਕ ਬਹੁਤ ਵਧੀਆ ਚੱਲਿਆ, ਪਰ ਕਿਸਮਤ ਨੇ ਇੱਕ ਮੋੜ ਲਿਆ। ਦੋਵੇਂ ਭਰਾ ਨਸ਼ਿਆਂ ਵਿੱਚ ਫਸ ਗਏ ਅਤੇ ਇਹਨਾਂ ਦੀ ਜ਼ਿੰਦਗੀ ਨੂੰ ਉਲਟਾ ਕੇ ਰੱਖ ਦਿੱਤਾ। ਹੌਲੀ-ਹੌਲੀ ਇਹ ਦਿਮਾਗੀ ਤੌਰ ਤੇ ਅਪਸੈਟ ਹੋਣ ਲੱਗੇ। ਅੱਜ ਹਾਲ ਇਹ ਹੈ ਕਿ ਇਹਨਾਂ ਨੂੰ ਆਪਣੀ ਸੁੱਧ-ਬੁੱਧ ਵੀ ਨਾ ਰਹੀ, ਨਾ ਖਾਣ ਪੀਣ ਦੀ ਪਰਵਾਹ, ਨਾ ਰਹਿਣ ਸਹਿਣ ਦੀ ਸਮਝ। ਦੋਵੇਂ ਭਰਾ ਸੜਕਾਂ ਤੇ ਘੁੰਮਦੇ ਫਿਰਦੇ ਹਨ ਬਿਨਾਂ ਮੰਜ਼ਿਲ ਦੇ। ਉਹਨਾਂ ਦੀਆਂ ਪਤਨੀਆਂ ਨੇ ਵੀ ਉਹਨਾਂ ਨੂੰ ਛੱਡ ਗਈਆਂ, ਬੱਚੇ ਵੀ ਦੂਰ ਹੋ ਗਏ, ਪਰਿਵਾਰ ਟੁੱਟ ਕੇ ਵਿਖਰ ਗਿਆ। ਇਹ ਦੋਵੇਂ ਭਰਾ ਅੱਜ ਦਸ਼ਮੇਸ਼ ਕਲਚਰ ਗੁਰਦੁਆਰਾ ਸਾਹਿਬ ਕੈਲਗਰੀ ਦੇ ਨੇੜੇ ਪ੍ਰਸ਼ਾਦਾ ਛਕਣ ਆ ਜਾਂਦੇ ਹਨ, ਪਰ ਹੁਣ ਉਹ ਅੰਕਲ ਆਂਟੀ ਦੇ ਘਰ ਵੀ ਨਹੀਂ ਪਹੁੰਚਦੇ, ਜਿੱਥੇ ਉਹਨਾਂ ਨਾਲ ਸੰਪਰਕ ਬਣਿਆ ਰਹਿੰਦਾ ਸੀ। ਉਹਨਾਂ ਦੀ ਮਾਂ ਉਹਨਾਂ ਬਾਰੇ ਜਾਣਕਾਰੀ ਲੈ ਲੈਂਦੀ ਸੀ। ਮਾਤਾ ਸੁਖਮੰਦਰ ਕੌਰ ਵੀ ਕੁਝ ਸਮਾਂ ਆਪਣੇ ਪੁੱਤਰਾਂ ਕੋਲ ਕਨੇਡਾ ਰਹੇ, ਪਰ ਉਹਨਾਂ ਨੂੰ ਕਨੇਡਾ ਵਧੀਆ ਨਹੀਂ ਲੱਗੀ ਅਤੇ ਉਹ ਵਾਪਸ ਇੱਧਰ ਆ ਗਏ ਸੀ। ਹੁਣ ਉਹਨਾਂ ਦਾ ਜੋ ਕਨੇਡਾ ਦਾ ਵੀਜ਼ਾ ਸੀ, ਉਹ ਵੀ ਖਤਮ ਹੋ ਚੁੱਕਿਆ ਹੈ। ਇਹ ਆਪਣੇ ਪਿੰਡ ਚੜਿੱਕ ਵਾਪਸ ਆ ਗਏ। ਅੱਜ ਉਹ ਰੋ ਰੋ ਕਹਿੰਦੇ ਹਨ, ਉਸ ਦਾ ਕਨੇਡਾ ਵੀਜ਼ਾ ਵੀ ਮੁੱਕ ਚੁੱਕਿਆ ਹੈ। ਜੇ ਉਹ ਵੀਜ਼ਾ ਲਗਵਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਉਸ ਨੂੰ ਟਾਈਮ ਲੱਗੇਗਾ, ਪਰ ਮਾਂ ਦਾ ਦਿਲ ਮਹਿਸੂਸ ਕਰਦਾ ਹੈ ਕਿ ਕਿਤੇ ਦੇਰ ਨਾ ਹੋ ਜਾਵੇ, ਕਿਤੇ ਕੋਈ ਅਣਹੋਣੀ ਨਾ ਹੋ ਜਾਵੇ। ਇੱਕ ਮਾਂ ਦੀ ਅਰਦਾਸ ਆਪਣੇ ਬੱਚਿਆਂ ਲਈ ਹੁੰਦੀ ਹੈ। ਉਹ ਕਹਿੰਦੀ ਹੈ, ਮੇਰੇ ਪੁੱਤਰਾਂ ਨੂੰ ਬਚਾ ਲਓ, ਉਹਨਾਂ ਨੂੰ ਘਰ ਵਾਪਸ ਆਉਣ ਵਿੱਚ ਮਦਦ ਕਰੋ। ਇਹ ਗੱਲ manukhta_di_sewa ਵਾਲੇ ਵੀਰ ਤੱਕ ਪਹੁੰਚੀ, ਜੋ ਕਿ ਲੁਧਿਆਣਾ ਵਿੱਚ ਰਹਿੰਦੇ ਹਨ। ਉਹਨਾਂ ਨੇ ਉਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਨ ਕਿ ਇਹਨਾਂ ਦੋਵਾਂ ਭਰਾਵਾਂ ਦੀ, ਰਾਜਦੀਪ ਸਿੰਘ ਗਿੱਲ ਤੇ ਹਰਦੀਪ ਸਿੰਘ ਗਿੱਲ ਬਾਰੇ ਜੇ ਕੋਈ ਜਾਣਕਾਰੀ ਕਿਸੇ ਨੂੰ ਵੀ ਮਿਲੇ ਤਾਂ ਉਹ ਜ਼ਰੂਰ ਉਹ manukhta_di_sewa ਵਾਲੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਨਾਲ ਸਾਂਝੀ ਕਰਨ। ਸਗੋਂ ਸਾਰੀ ਮਨੁੱਖਤਾ ਦੀ ਗੱਲ ਹੈ। ਇਹ ਵੀਡੀਓ ਉਹਨਾਂ ਵੀਰਾਂ ਦੀਆਂ ਫੋਟੋਆਂ ਵੀ ਇਹ ਵੀਡੀਓ ਵਿੱਚ ਅਸੀਂ ਸ਼ੇਅਰ ਕੀਤੀਆਂ ਹਨ। ਜੋ ਵੀ ਲੋਕ ਉਹਨਾਂ ਨੂੰ ਪਛਾਣ ਸਕਣ, ਉਹ ਜ਼ਰੂਰ ਉਹਨਾਂ ਤੱਕ ਮਦਦ ਜ਼ਰੂਰ ਪਹੁੰਚਾਉਣ। ਮਕਸਦ ਸਿਰਫ ਇਹ ਮਾਂ ਸੁਖਮੰਦਰ ਕੌਰ ਨੂੰ ਉਸ ਦੇ ਪੁੱਤਰਾਂ ਨਾਲ ਮਿਲਾਉਣ ਦੇ ਲਈ ਅਸੀਂ ਇਹ ਵੀਡੀਓ ਬਣਾਈ ਹੈ।
ਅਸੀਂ ਸਾਰਿਆਂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੇ ਕਿਸੇ ਨੂੰ ਵੀ ਇਹ ਵੀਰਾਂ ਬਾਰੇ ਪਤਾ ਹੋਵੇ ਤਾਂ ਜ਼ਰੂਰ ਇਹਨਾਂ ਦੀ ਮਦਦ ਕਰੋ, ਤਾਂ ਜੋ ਇਹ ਵੀਰਾਂ ਨੂੰ ਇਸ ਮਾਂ ਨਾਲ ਮਿਲਾਇਆ ਜਾ ਸਕੇ। ਸਾਡੀ ਵੀਡੀਓ ਦਾ ਮਕਸਦ ਇਹ ਨਹੀਂ ਕਿ ਅਸੀਂ ਇਸ ਵੀਡੀਓ ਰਾਹੀਂ ਵਿਊ ਇਕੱਠੇ ਕਰਨਾ ਚਾਹੁੰਦੇ ਹਾਂ। ਨਹੀਂ, ਅਸੀਂ ਇੱਕ ਮਾਂ ਨੂੰ ਉਸਦੇ ਪੁੱਤਾਂ ਨਾਲ ਮਿਲਾਉਣਾ ਚਾਹੁੰਦੇ ਹਾਂ ਤਾਂ ਜੋ ਉਹ ਮਾਂ ਆਪਣੇ ਪੁੱਤਾਂ ਨਾਲ ਮਿਲ ਸਕੇ, ਕਿਉਂਕਿ ਉਹਨਾਂ ਨੂੰ ਅੱਜ ਕੱਲ੍ਹ ਆਪਣੀ ਕੋਈ ਸੁੱਧ ਬੁੱਧ ਹੀ ਨਹੀਂ ਕਿ ਉਹਨਾਂ ਨੇ ਕਿੱਥੇ ਜਾਣਾ, ਕਿੱਥੇ ਰਹਿਣਾ, ਕੀ ਖਾਣਾ, ਕੀ ਪੀਣਾ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਮੇਰੀ ਸਾਰਿਆਂ ਨੂੰ ਫੇਰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਪਲੀਜ਼ ਇਸ ਮਾਂ ਦੀ ਹੈਲਪ ਕਰੋ। ਕੈਲਗਰੀ ਵਿੱਚ ਜੋ ਵੀ ਆਪਣੇ ਪੰਜਾਬ ਦੇ ਭੈਣ ਭਰਾ ਰਹਿ ਰਹੇ ਹਨ, ਉਹਨਾਂ ਨੂੰ ਜੇ ਇਹਨਾਂ ਵੀਰਾਂ ਬਾਰੇ ਕੁਝ ਵੀ ਪਤਾ ਲੱਗੇ ਤਾਂ ਉਹ ਇਹਨਾਂ ਦੀ ਜ਼ਰੂਰ ਮਦਦ ਕਰੋ ਤੇ ਇਹਨਾਂ ਨੂੰ ਇਹਨਾਂ ਦੇ ਘਰ ਤੱਕ ਜ਼ਰੂਰ ਪਹੁੰਚਾਓ। ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹ ਵੀਰ ਹੈ ਇਹ ਵੀਰ ਹਨ manukhta di seva ਵਾਲੇ ਵੀਰ ਗੁਰਪ੍ਰੀਤ ਸਿੰਘ ਮਿੰਟੂ, ਜੋ ਬੱਦੋਵਾਲ ਲੁਧਿਆਣਾ ਵਿੱਚ ਰਹਿੰਦੇ ਹਨ। ਤੁਸੀਂ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ ਅਤੇ ਇਹ ਮਾਤਾ ਜੀ ਨੂੰ ਉਹਨਾਂ ਦੇ ਪੁੱਤਰਾਂ ਨਾਲ ਮਿਲਾ ਸਕਦੇ ਹੋ। ਧੰਨਵਾਦ ਜੀ। ਜੇ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।